ਜਿੱਦਾਂ ਸਾਨੂੰ ਪਹਿਲਾਂ ਵੀ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲਸ ਹੋ ਰਹੀਆਂ ਸੀਗੀਆਂ ਕਿ ਜਿਹੜੇ ਬੱਸ ਸਟੈਂਡ ਦਾ ਇਲਾਕਾ ਹੈਗਾ ਤੇ ਸਾਡੇ ਈਸਟ ਸਬ ਡਿਵੀਜ਼ਨ ਈਸਟ ਦੇ ਇਲਾਕੇ ਵਿੱਚ ਕਈ ਜਿਹੜੀ ਜਗ੍ਹਾ ਹੈਗੀਆਂ, ਉੱਥੇ ਦੇਹ ਵਪਾਰ ਦਾ ਧੰਦਾ ਜਿਹੜਾ ਚੱਲ ਰਿਹਾ ਸੀਗਾ। ਤੇ ਇਸ ਤੇ ਪਹਿਲਾਂ ਵੀ ਆਪਾਂ ਕਾਰਵਾਈ ਕੀਤੀ ਸੀਗੀ ਤੇ ਜਿਸ ਦੇ ਅੰਤਰਗਤ ਆਪਾਂ ਟੋਟਲ ਚਾਰ ਐਫ ਆਈ ਆਰ ਪਹਿਲਾਂ ਦਰਜ ਕੀਤੀ ਸੀਗੀ ਤੇ ਜਿਹਦਾ ਵਿੱਚ ਜਿਨ੍ਹਾਂ ਵਿੱਚੋਂ ਆਪਾਂ ਦਸ ਬੰਦੇ ਅਰੈਸਟ ਕੀਤੇ ਸੀਗੇ ਤੇ ਛੱਬੀ ਜਿਹੜੀ ਲੇਡੀਆਂ ਸੀਗੀ ਲੇਡੀ ਸੀਗੀਆਂ, ਉਹਨਾਂ ਦੀਆਂ ਆਪਾਂ ਪ੍ਰੀਵੈਂਟਿਵ ਅਰੈਸਟ ਕੀਤਾ ਸੀਗਾ ਤੇ ਉਹਨਾਂ ਨੂੰ ਰੈਸਕਿਊ ਵੀ ਕੀਤਾ ਸੀਗਾ। ਜਿਹੜੀ ਕੱਲ੍ਹ ਰਾਤ ਦੀ ਘਟਨਾ ਹੈਗੀ ਹੈ, ਉਹਦੇ ਵਿੱਚ ਸਾਨੂੰ ਇੱਕ ਟਿਪ ਮਿਲੀ ਸੀਗੀ ਕਿ ਇੱਕ ਇੱਥੇ ਬਹੁਤ ਹੀ ਰਿਨਾਊਂਡ ਹੋਟਲ ਹੈਗਾ ਆ, ਹੋਟਲ ਵਾਟਿਕਾ। ਉਹਦੇ ਵਿੱਚ ਸਾਨੂੰ ਇਹ ਦੱਸਿਆ ਗਿਆ ਸੀਗਾ ਕਿ ਇੱਥੋਂ ਜਿਹੜੀ ਬਾਹਰਲੇ ਜਿਹੜੀ ਸਟੇਟਸ ਹੈਗੀਆਂ, ਉੱਥੋਂ ਜਿਹੜੀਆਂ ਕੁੜੀਆਂ ਲਿਆ ਕੇ ਤੇ ਉਹਨਾਂ ਤੋਂ ਜਿਹੜਾ ਦੇਹ ਵਪਾਰ ਦਾ ਧੰਦਾ ਕਰਾਇਆ ਜਾ ਰਿਹਾ ਸੀਗਾ। ਤੇ ਟਿਪ ਦੇ ਉੱਪਰ ਕਾਰਵਾਈ ਕਰਦੇ ਹੋਏ ਸਾਡੇ ਜਿਹੜੇ ਆਪਣਾ ਬੀ ਡਿਵੀਜ਼ਨ ਦੇ ਜਿਹੜੇ ਇੰਸਪੈਕਟਰ ਬਲਜਿੰਦਰ ਹੈਗੇ ਆ, ਉਹਨਾਂ ਤੇ ਉਹਨਾਂ ਦੀ ਟੀਮ ਨੇ ਜਿਹੜਾ ਹੈਗਾ ਆ ਗੁਪਤ ਤਰੀਕੇ ਨਾਲ ਉੱਥੇ ਰੇਡ ਮਾਰ ਕੇ ਤੇ ਜਿਹੜੀਆਂ ਪੰਜ ਲੜਕੀਆਂ ਹੈਗੀਆਂ, ਉਹਨਾਂ ਨੂੰ ਰਿਕਵਰ ਕੀਤਾ ਤੇ ਨਾਲ ਹੀ ਜਿਹੜਾ ਉਹਨਾਂ ਦਾ owner, hotel owner cum manager ਆ, ਉਹਨੂੰ ਵੀ ਅਰੈਸਟ ਕੀਤਾ ਹੈ।
ਤੇ ਸਰ, ਤੁਹਾਡੇ ਵੱਲੋਂ ਕੀ ਸਖਤ ਕਾਰਵਾਈ? ਇੱਥੇ ਬੱਸ ਸਟੈਂਡ ਏਰੀਆ ਹੋ ਗਿਆ, ਮੇਰੇ ਥਾਣਾ ਬੀ ਦੀ ਬੈਕ ਸਾਈਡ ਦੇ ਸ਼੍ਰੀ ਹਰਿਮੰਦਰ ਸਾਹਿਬ ਦੇ ਏਰੀਆ ਲਾਗੇ ਬੜੇ ਹੋਟਲਾਂ 'ਚ ਇੱਦਾਂ ਦਾ ਕੰਮ ਚੱਲ ਰਿਹਾ, ਤੁਹਾਡੇ ਵੱਲੋਂ ਕੀ ਐਕਸ਼ਨ ਹੋਏਗਾ ਸਰ?
ਦੇਖੋ, ਮੈਂ ਪਹਿਲਾਂ ਵੀ ਆਪ ਜੀ ਨੂੰ, ਮੀਡੀਆ ਨੂੰ ਦੱਸਿਆ ਹੈਗਾ ਕਿ ਇਹ ਜਿਹੜੀ ਕਾਰਵਾਈ ਹੈ, ਇਹ ਇੱਕ ਆਪਾਂ ਮੁਹਿੰਮ ਦੀ ਤਰ੍ਹਾਂ ਚਲਾ ਰਹੇ ਹੈਗੇ ਆ ਤੇ ਸਾਨੂੰ ਜਿੱਦਾਂ ਵੀ ਟਿਪ ਮਿਲੂਗੀ, ਆਪਾਂ ਜਿੱਦਾਂ ਹੀ ਇਹਨੂੰ ਆਪਾਂ ਜਿਹੜੇ ਪੁਲਿਸ ਵੱਲੋਂ ਵੀ ਜਿਹੜੀਆਂ ਹੈਗੀਆਂ ਆ, ਆਪਾਂ ਰੇਡ ਕਰਦੇ ਪਏ ਹੈਗੇ ਆ ਤੇ ਇਹ ਸਕਸੈਸਫੁਲ ਹੋ ਰਹੀਆਂ ਆ। ਜਿੱਦਾਂ ਕਿ ਆਪ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਹੈ ਕਿ ਆਪਾਂ ਟੋਟਲ ਪੰਜ ਕੇਸਿਸ ਵਿੱਚ ਦਸ ਅਰੈਸਟ ਪਾਏ ਆ। ਇਹਦੇ ਵਿੱਚ ਓਨਰਸ ਹੈਗੇ ਆ, ਮੈਨੇਜਰਸ ਹੈਗੇ ਆ, ਸਟਾਫ ਹੈਗੇ ਆ ਤੇ ਕੁੱਲ ਜਿਹੜੀਆਂ ਲੇਡੀਜ਼ ਹੈਗੀਆਂ, ਆਪਾਂ ਛੱਬੀ ਜਿਹੜੀਆਂ ਲੇਡੀਜ਼ ਆ, ਉਹਨਾਂ ਨੂੰ ਰੈਸਕਿਊ ਕਰਾਇਆ ਇਸ ਦੇਹ ਵਪਾਰ ਦੇ ਧੰਦੇ ਤੋਂ। ਤੇ ਜੀ।
ਸਰ, ਇੱਕ ਲਾਸਟ ਵਾਲਾ ਜੀ, ਕਿੱਦਾਂ ਹੁਣ ਸ਼ਨੀ ਐਤਵਾਰ ਸਰ ਮਾਨ ਸਿੰਘ ਗੇਟ ਹੋ ਗਿਆ, ਘਿਓ ਮੰਡੀ ਏਰੀਆ ਵਿੱਚ ਬੜਾ ਰਸ਼ ਵੇਖਿਆ ਜਾਂਦਾ ਸ਼੍ਰੀ ਹਰਿਮੰਦਰ ਸਾਹਿਬ ਜਾਣ ਵਾਸਤੇ, ਉੱਥੇ ਆਮ ਸ਼ਰੇਆਮ ਇੱਦਾਂ ਦੀਆਂ ਕੁੜੀਆਂ ਵੀ ਖਲੋਤੀਆਂ ਪਾਈਆਂ ਜਾਂਦੀਆਂ ਵਾ, ਤੇ ਤੁਹਾਡੇ ਵੱਲੋਂ ਕੀ ਕਾਰਵਾਈ ਹੋਏਗੀ?
ਜੀ ਜੀ, ਮੈਂ ਆਪਣੀ ਟੀਮ ਦੇ ਨਾਲ ਰੋਜ਼ ਜਿਹੜਾ ਸ਼ਾਮ ਨੂੰ ਇੱਥੇ ਖੁਦ ਜਾ ਕੇ ਜਿਹੜਾ ਵਿਜ਼ਿਟ ਕਰਦਾ ਏਰੀਆ ਵਿੱਚ, ਪੁੱਛਗਿੱਛ ਕਰਦੇ ਹਾਂ। ਕੱਲ੍ਹ ਰਾਤ ਵੀ ਸਾਡਾ ਜਿਹੜਾ ਹੈਗਾ ਆ, ਮਾਨਯੋਗ ਸੀ ਪੀ ਸਰ ਜਿਹੜੇ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਵੱਲੋਂ ਇਹ ਹਦਾਇਤਾਂ ਹੋਈਆਂ ਸੀਗੀਆਂ ਕਿ ਰਾਤ ਨੂੰ ਜਿਹੜਾ ਹੈਗਾ ਆ ਨਿਕਲ ਕੇ ਆਪਣਾ ਸਾਰੇ ਥਾਣੇਦਾਰ ਤੇ ਸਾਰੇ ਜੀਓ ਸਾਹਿਬਾਨ ਉਹ ਨਿਗਰਾਨੀ ਕਰਨ। ਤੇ ਰਾਤ ਵੀ ਸਾਨੂੰ ਕਈ ਮਤਲਬ ਜਿਹੜੇ ਬੰਦੇ ਸੀਗੇ ਜਿਹੜੇ ਰਾਤ ਨੂੰ ਅਵਾਰਾ ਘੁੰਮਦੇ ਪਏ ਸੀ, ਉਹਨਾਂ ਨੇ ਆਪਾਂ ਸੱਤ ਆਪਣਾ ਆਪਣਾ ਕਲੰਦਰੇ ਕੀਤੇ ਹੈਗੇ ਆ ਤੇ ਜਿਹੜੀ ਵੀ ਸਾਨੂੰ ਸ਼ੱਕੀ ਬੰਦੇ ਲੱਭਦੇ ਹੈਗੇ, ਉਹਨਾਂ 'ਤੇ ਉਹ ਜਿੱਦਾਂ ਦੀ ਕਾਰਵਾਈ ਕਾਰਵਾਈ ਬਣਦੀ ਹੈਗੀ, ਉਹ ਆਪਾਂ ਕਰ ਰਹੇ ਹਾਂ।
ਤੇ ਤੁਹਾਡੇ ਵੱਲੋਂ ਸ਼ਹਿਰ ਵਾਸੀਆਂ ਨੂੰ ਕੀ ਮੈਸੇਜ ਹੈ ਸਰ?
ਮੈਂ ਸ਼ਹਿਰ ਵਾਸੀਆਂ ਨੂੰ ਇਹੀ ਅਪੀਲ ਕਰਦਾ ਹੈਗਾ ਕਿ ਜਿਹੜੇ ਵੀ ਤੁਹਾਡੇ ਕੋਲ ਕੋਈ ਕੰਟੈਂਟ ਆਉਂਦਾ ਹੈਗਾ, ਸਾਡੇ ਨਾਲ ਸ਼ੇਅਰ ਕੀਤਾ ਜਾਵੇ। ਆਪਾਂ ਉਸ 'ਤੇ ਬਿਲਕੁਲ ਸਾਡੀ ਇਹ ਵਚਨਬੱਧਤਾ ਹੈ ਕਿ ਆਪਾਂ ਉਹ 'ਤੇ ਕੰਮ ਕਰਾਂਗੇ ਤੇ ਅੰਮ੍ਰਿਤਸਰ ਜਿਹੜੇ ਗੁਰੂ ਦੀ ਨਗਰੀ ਹੈ।